ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਜਪੁ ਜੀ ਸਾਹਿਬ ਇਕ ਓਅੰਕਾਰੁ ਸਤਨਾਮੁ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤ ਅਜੂਨੀ ਸਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚ ਸੋਚਨਾ ਹੋਵੈ ਜੀ ਸੁਚੀ ਲਖਵਾਰ ਚੁਪਾ ਚੁਪਣਾ ਹੋਵੈ ਜੀ ਲਾਇ ਰਹਾ ਲਿਵ ਤਾਰ ਭੁਖਿਆ ਭੁਖਣਾ ਉਤਰੀ ਜੇ ਬੰਨਾਪੁਰਿਆ ਭਾਰ ਤਤ ਤੇ ਅਣ ਪਾਲਖ ਹੋਹੀ ਤੈ ਇਕ ਨਾ ਚੱਲੇ ਨਾਲ ਕਿਉ ਤਤਿਆਰਾ ਹੋਈਆ ਕਿਉ ਗੂੜਾ ਟੁੱਟੇ ਪਾਲੋ ਕਮਰ ਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਣ ਜੀ ਹੁਕਮ ਲੈ ਵਟਿਆਈ ਹੁਕਮੀ ਉਤਮ ਨੀਤ ਹੁਕਮ ਲੇਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ੀਸ ਏਕ ਹੁਕਮੀ ਸਦਾ ਪੁਾਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮ ਹੈ ਜੇ ਬੁੱਝ ਤਾ ਹੋ ਮੈਂ ਕਹਿ ਨ ਕੋਈ ਗਾਵ ਕੋ ਤਾਣ ਹੁ ਰਕਤ ਤਾਣ ਗਾਵ ਕੋ ਦਜਣੇ ਨੀਸਾਣ ਗਾਵ ਕੋ ਗੁਣ ਵਡਿਆਈਆਂ ਚਾਰ गावा को विद्या विकम विचार गावा को साज करी तन तनखीह गावा को जीला फिर देह गावा को जप गावा को द्रह दूर कथना कथीना आवे तोट कथ कथ कथी काथ कोटि कोट कोट देंदा दे थक पाहे जुगा जुगंत्र खाही खाहे ਹੁਕਮੀ ਹੁਕਮ ਚਰਾਈ ਰਾਹੋ ਨਾਨਕ ਵਿਗਤ ਹੈ ਵੇ ਪ੍ਰਵਾਹੋ ਸਚਾ ਸਾਹਿਬ ਤਤ ਨਾਈ ਭਾਕਿਆ ਭਉ ਅਪਾਰ ਅਖ ਹੰਗ ਹੈ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕ ਅਗਰ ਕੀਏ ਜਦਿਸੈ ਦਰਬਾਰ ਮਹੌਂ ਕੇ ਬੋਲਣ ਬੋਲੀਏ ਜੇ ਤੁੰ ਧਰੀ ਪਿਆਰ ਅੰਮ੍ਰਿਤ ਵੇਲਾ ਸਚਨਾਉ ਗੁੜਿਆਈ ਵਿਚਾਰੁ ਕਰਮੀ ਆਵੈ ਕਪੜਾ ਨਦਰੀ ਮੁਗਦਵਾਰ ਨਾਨਕ ਏਵ ਜਾਣੀਐ ਸਭ ਆਪੇ ਸਟਿਆਰ ਥਾਪਿਆ ਨ ਜਾਈ ਕੀਤਾ ਨ ਹੋਈ ਆਪੇ ਆਪ ਨਰਨਜਨ ਸੋਈ ਜਿਨ ਤੇ ਵੇਦਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰ ਸੁਖ ਘਰ ਲੈ ਜਾਈ ਗੁਰਮਖ ਨਾਦੰ ਗੁਰਮਖੀ ਵੇਦੰ ਗੁਰਮਖ ਰਹਿਐ ਸਾਈ ਗੁਰ ਈਸਰ ਗੁਰ ਗੋ ਰਖ ਬ੍ਰਹਮ ਗੁਰ ਪਾਰਵਤੀ ਮਾਈ ਜੇ ਹਉ ਗਾਣਾ ਅਖ ਨਹੀਂ ਕਹਿਣਾ ਕਦ ਨ ਜਾਈ ਗੁਰਾਂ ਇੱਕ ਦੇਹ ਬੁਝਾਈ ਸਬਣਾ ਜੀਆਂ ਕਾ ਇੱਕ ਦਾਤਾ ਤੋ ਮਾ ਵਿਸਰਨ ਨ ਜਾਈ ਤੀਰਥ ਨਵਾ ਜੇ ਤਿਸ ਭਵਾ ਵਿਣ ਭਾਣੇ ਤੇ ਨਾਈ ਕਰੀ ਜੇਤੇ ਸਿਰ ਛੋਪਾਈ ਵਿਖਾ ਵਿਣ ਕਰਮਾ ਕੀ ਮਿਲ ਲੈ ਲਈ ਮਤ ਵਿੱਚ ਰਤਨ ਜਵਾ ਹਰ ਮਾਣਕ ਜੇ ਗੁਰ ਕੀ ਸਿੱਖ ਤੁਣੀ ਗੁਰਾ ਇੱਕ ਦੇਹ 부ਜਾਈ ਸਬਨਾ ਜੀਆਂ ਦਾ ਇੱਕ ਦਤਾ ਸੋ ਮੈਂ ਵਿਸਰਨ ਜਾਈ ਜੇ ਜੁਗਤਾਰੇ ਅਰਜ ਹੋਰ ਦਸੂਣੀ ਹੋਈ ਨਵਾਂ ਖੰਡਾਂ ਵਿ ਜਾਣੀਐ ਨਾਲ ਦਲੇ ਸਭ ਕੋਈ ਚੰਗਾ ਨਾਮ ਰਖਐ ਕੈ ਜਸ ਕੀਰਤ ਜਗ ਲਈ ਜੇ ਤਿਸ ਨਦਰ ਨ ਆਵਈ ਤਮਾ ਤਨਾ ਪੂਚਾ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੀ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਈ ਨ ਤੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿਧ ਪੀਰ ਸੁਰਨਾਥ ਸੁਣਿਆ ਧਰਤਵਲ ਆਕਾਸ਼ ਸੁਣਿਆ ਦੀਪ ਲੋਪਾ ਤਾਲ ਸੁਣਿਆ ਪਹੁਣ ਤੱਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸਰ ਬ੍ਰਹਮਾ ਇੰਦ ਸੁਣਿਆ ਮੁਕਤ ਲਾਹਣ ਮੰਦ ਸੁਣਿਆ ਜੋਗ ਜੁਗਤਨ ਭੀਰ ਸੁਣਿਆ ਸਾਸਤ ਸਿਮਰਤ ਵੀਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਛੜਕੈ ਸੁਨਾਣ ਸੁਣਿਆ ਪੜ ਪੜ ਪਵ ਹੈ ਮਾਣ ਸੁਣਿਆ ਲਾਗਤ ਜਿ ਧਿਆਨ ਨਾਨਕ ਭੁਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਗਾ ਨਾਸ ਸੁਣਿਆ ਸਰਾ ਗੁਨਾ ਕੀ ਗਾਹ ਸੁਣਿਆ ਸਿੱਖ ਪੀਰ ਪਾਚਾ ਸੁਣਿਆ ਅੰਦੀਪਾ ਵੇ ਰਾਹੋ ਸੁਣਿਆ ਹਾਥ ਵੈ ਸੁਗਾਹੋ ਨਾਨਕ ਭੁਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਗਾਣਾਸ ਮਨਨੇ ਕੀ ਗਤ ਕਹੀ ਨ ਜਾਇ ਜੇ ਕੋ ਕਹਾ ਬਜਪ ਚਤਾਈ ਕਾਗਜ ਕਲਮ ਨਾਲ ਲਿਖਣਹਾਰ ਮਨਨੇ ਕਬਹ ਕਰਨ ਵਿਚਾਰ ਐਸਾ ਨਾਮ ਨਰਨਜਨ ਹੋਈ ਜੇ ਕੋ ਮਨ ਜਾਣੈ ਮਨ ਕੋਈ ਮਨਨਾ ਸੁਰਤ ਹੋਵੇ ਮਨ ਬੁੱਧ ਮਨਨਾ ਸਗਲ ਪੂਣ ਕੀ ਸੁਰਤ ਮਨਨੇ ਮਹਜੋਟਾ ਨਾ ਖਾਈ ਮਨਨਾ ਜਮ ਕੇ ਸਾਥਨ ਜਾਇ ਐਸਾ ਨਾਮ ਨਰੰਜਨ ਹੋਈ ਜੇ ਕੋ ਮਨ ਜਾਣ ਮਨ ਕੋਈ ਮਨਾਂ ਮਾਰਗ ਢਾਕਣਾ ਪਾਈ ਮਨਾਂ ਪਰ ਤੇ ਪਰ ਗੱਡ ਜਾਈ ਮਨਾਂ ਮਗਨਾ ਚੱਲੇ ਪੰਥ ਮਨਾਂ ਧਰਮ ਦੇਤੀ ਜੁਣ ਬੰਦ ਐਸਾ ਨਾਮ ਨਰੰਜਨ ਹੋਈ ਜੇ ਕੋ ਮਨ ਜਾਣ ਮਨ ਕੋਈ ਮਨਾਂ ਬਭ ਮੁਖ ਦਵਾਰ ਮਨਾਂ ਪਰਵਾਰਾ ਸਾਧਾਰ ਮਨਾਂ ਤਰਾ ਤਾਰੀ ਗੁਰ ਸਿੱਖ ਮਨ ਨਾਨਕ ਭਵਹਿ ਨਾ ਭਿਖ ਐਸਾ ਨਾਮ ਨਰੰਜਨ ਹੋਈ ਜੇ ਕੋ ਮਨ ਜਾਣ ਮਨ ਕੋਈ ਪੰਜ ਪਰਵਾਣ ਪੰਜ ਪ੍ਰਧਾਨ ਪੰਜੇ ਪਵ ਹੈ ਦਰਗਹ ਮਾਣ ਪੰਜਾ ਸੋਹ ਹੈ ਦਰ ਰਾਜਾਣ ਪੰਜਾ ਗਾ ਗੁਰ ਏਕ ਧਿਆਨ ਜੇ ਕੋ ਕਹਾ ਕਰੇ ਵਿਚਾਰ ਕਰਤੇ ਕਾ ਕਰਨਾ ਨਾਹੀ ਸੁਮਾਰ ਧਾਉਲ ਧਰਮ ਦੀਆ ਕਾ ਪੂਤ ਸੰਤੋਖਤਾ ਪ੍ਰਕਿਆ ਜਿਨ ਸੂਤ ਜੇ ਕੋ ਬੁਝੇ ਹੋਵੇ ਸਚਿਆਰ ਧਵਲੇ ਉਪਰ ਕੀਤਾ ਭਾਰ ਧਰਦੀ ਹੋਰ ਉਪਰ ਹੋਰ ਹੋਰ ਤਿਸ ਤੇ ਭਾਰਤ ਲਿਆ ਕਮਨ ਜੋਰ ਜੀਤ ਤਰੰਗਾਂ ਕਿ ਨਾਵ ਸਭਨਾ ਲਿਖਿਆ ਬੁੜੀ ਕਲਾਮ ਇਹੋ ਲਿਖਾ ਲਿਖ ਜਾਣਾ ਕੋਈ ਦੇਖਾ ਲਿਖਿਆ ਕੀਤਾ ਹੋਈ ਕੀਤਾ ਤਾਂ ਸਵਲਿ ਹੋ ਰੂਪ ਕੀਤੇ ਦਸ ਜਣ ਗੁਣਕੂਤ ਕੀਤਾ ਪਸਾਉ ਇੱਕੋ ਕੋ ਆਉ ਇਸਤੇ ਹੋਈ ਲਖ ਦਰੀਆ ਕੁਦਰਤ ਗਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੈ ਸਾਈ ਭੁਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖੀ ਮੀਦ ਪਾਠ ਅਸੰਖ ਜੋਗ ਮਨ ਰਹੈ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਤ ਦਾਤਾਰ ਅਸੰਖ ਸੁਰਮ ਭਕਤਾਰ ਅਸੰਖ ਮੋਣ ਲਿਵ ਲਾਇਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆਣ ਜਾ ਮਾਈ ਗੁਬਾਰ ਜੋਤ ਤਤ ਭਵ ਸਾਈ ਬਲਿਕਾਰ ਤੂ ਸਦਾ ਸੁਲਾਮਤ ਨਰੰਕਾਰ ਅਸੰਖ ਮੂਰਖ ਅੰਧਕੂਰ ਅਸੰਖ ਚੋਰ ਹਰਾਮਕੋਰ ਅਸੰਖ ਅਮਰ ਕਰ ਜਾਹੀ ਜੂਰ ਅਸਾਂਖਲਵੜ ਹੱਤਿਆ ਗਮਾਹੀ ਅਸਾਂਖੋ ਪਾਪੀ ਪਾਪ ਕਰ ਜਾਹੀ ਅਸਾਂਖ ਕੁੜਿਆਰ ਕੁੜੇ ਫਿਰਾਹੀ ਅਸਾਂਖ ਮਲੇਸ਼ ਮਲ ਭਾਕਾਹੀ ਅਸਾਂਖ ਨਿੰਦਕ ਦੁਰ ਕਰ ਹੈ ਭਾਰ ਨਾਨਕੋ ਨੀਚ ਕਹਾ ਵਿਚਾਰ ਵਾਰਿਆ ਨ ਜਾਵਾਂ ਇੱਕ ਵਾਰ ਜੋ ਤਤ ਭਾਵਾ ਸਾਈ ਭਲਿਕਾਰ ਤੂ ਸਦਾ ਸਲਾਮਤ ਨਿਰੰਕਾਰੋ ਅਸ਼ੰਖ ਨਾਵ ਅਸ਼ੰਖਤਾ ਅਗਾਮ ਨਾ ਅਗਾਮ ਅਸ਼ੰਖ ਲੋ ਅਸ਼ੰਖ ਕਹ ਹੈ ਦੁਰਭਰ ਹੋਈ ਅਖਰੀ ਨਾਮ ਅਖਰੀ ਸਲਹਾ ਅਖਰੀ ਗਿਆਨ ਗੀਤ ਗੁਣ ਗਾਹਾ ਅਖਰੀ ਲਿਖਣ ਬੋਲਣ ਬਾਣ ਅਖਰਾਂ ਸਰ ਸੰਜੋਗ ਵਿਖਾਣ ਦਿਨਹਿ ਲਿਖਿਤ ਸਰ ਨਹੀਂ ਜਿਬ ਪਰਮਾਏ ਤਿਵ ਤਿਵ ਪਾਹੀ ਜੇਤਾ ਕੀਤਾ ਤੇ ਤਾ ਨਾਉ ਵਿੜਨਾਵਾ ਨਹੀਂ ਕੋਤਾਉ ਕੁਦਰਤ ਗਵਨ ਕਹਾ ਵਿਚਾਰ ਵਾਰਿਆ ਨ ਜਮ ਇਕ ਵਾਰ ਜੋ ਤਤ ਭਵ ਸਾਈ ਭਲਿਕਾਰ ਤੂ ਸਦਾ ਸਲਾਮਤ ਨਿਰੰਕਰ ਭਰੀਏ ਹੱਥ ਪੈਰ ਤੰਦੇਹ ਪਾਣੀ ਤੋ ਤਤਰ ਸੁਖੀਹ ਮੂਤ ਪਲੀਤੇ ਕਪੜ ਹੋਈ ਦੇਸਾ ਆਪਣ ਲਈਏ ਹੋ ਤੂਏ ਭਰੀਏ ਮਦ ਪਾਪਾਂ ਗ ਸੰਗ ਉਹ ਧੋਪ ਨਾ ਵਕਰੰਗ ਕੁੰਨੀ ਪਪੀਆ ਘਣ ਨਹੀਂ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਵੀ ਜਾਪੇ ਹੀ ਗਾਹੋ ਨਾਨਕ ਹੁਕਮੀਆਂ ਬਹੋ ਜਾਹੋ ਤੀਰਥ ਤਾਪਦੇ ਅਦਦਾਨ ਜੇ ਕੋ ਪਾਵੈ ਦਿਲ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ ਸਭ ਗੁਣ ਤੇ ਰਮੈ ਨਹੀਂ ਕੋਈ ਵਿਣ ਗੁਣ ਕੀਤੇ ਭਗਤ ਨਾ ਹੋਈ ਸੁਆਸਥ ਬਾਣੀ ਬ੍ਰਹਮਾ ਸਤ ਸਹਾਨ ਦਦਾ ਮੰਚ ਕਮਣ ਤੋਂ ਬੇਲਾ ਵਕਤ ਕਮਣ ਕਮਣ ਤੇ ਤਕਉਣ ਮਾਰ ਕਮਣ ਤੇ ਰੁੱਤੀ ਮਾਹੋ ਕਮਣਾ ਜਿਤ ਹੋਵਾ ਆਕਾਰ ਵੇਲ ਨਾ ਪਾਈਆ ਪੰਡਤੀ ਜੇ ਹੋਵਾ ਲੇਖ ਪ੍ਰਾਣ ਵਕਤ ਨਾ ਪਾਇਓ ਕਾਦਿਆ ਜੇ ਲਿਖਣੇ ਦੇ ਕੁਰਾਣ ਤਿਤ ਵਾਰ ਨਾ ਜੋਗੀ ਜਾਣਾ ਰਤਮ ਹੋਣਾ ਕੋਈ ਜਹ ਕਰਦਾ ਸਿਰ ਟੀਕੋ ਤਾਦੇ ਆਪੇ ਜਾਣਾ ਤੋਈ ਕਿਉ ਕਰ ਆਕਾ ਕਿਵ ਤੈ ਰਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆ ਕਣ ਧੰਗ ਕੋ ਆਕਾ ਏਕ ਦੂ ਏਕ ਜਿਆਣਾ ਵੱਡਾ ਸਾਹਿ ਵੱਡੀ ਨਾ ਆਈ ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੋ ਜਾਣਾ ਅੱਗਾ ਗਿਆਨ ਸੁਹ ਬਾਤ ਆਲਾ ਪਾਤਾਲ ਲਖ ਆਗਾਸਾਂ ਆਗਾਸ ਓੜਕ ਓੜਕ ਭਲ ਥਕੇ ਵੇਦ ਕਹਿਣ ਇੱਕ ਬਾਤ ਸਹਸ ੜਰਹ ਕਹਿਨਕ ਤਿਬਾ ਅਸਲੂ ਇਕ ਧਾਤ ਲੇਕਾ ਹੋਇ ਤਾ ਲਕੀਐ ਲੇਕੇ ਹੋਇ ਵਿਨਾਸ ਨਾਨਕ ਵੱਡਾ ਆਖੀਐ ਆਪੇ ਜਾਣੀ ਆਪੋ ਸਾਲਾਹੀ ਸਾਲਾਹੀ ਇਤੇ ਜੂਰਤ ਨ ਪਾਈਆ ਨਦੀਆਂ ਤੇ ਵਹ ਪਵਹ ਜਮੰਦਨਾ ਜਾਣੀ ਹੈ ਸੁਮੰਦ ਸਹ ਸੁਲਤਾਨ ਗਿਰਹਾ ਸੇਤੀ ਮਾਲ ਧਨ ਕੀੜੇ ਤੁਲ ਨਾ ਹੋਵਣੀ ਜੇ ਤਿਸ ਮਨੋਂ ਨਾ ਵਿਸਰਹ ਅੰਤ ਨਾ ਜਪਤੀ ਕਹਿਣ ਦਾ ਅੰਤ ਅੰਤ ਨਾ ਕਰਨ ਦੇਣ ਦਾ ਅੰਤ ਅੰਤ ਨਾ ਵੇਖਣ ਸੁਣਨ ਦਾ ਅੰਤ ਅੰਤਨ ਜਪਿਆ ਗਿਆ ਮਨਮੰਦ ਅੰਤਨ ਜਪਿਆ ਕੀਤਾ ਆਕਾਰ ਅੰਤਨ ਜਪਿਆ ਬਾਰ ਬਾਰ ਹੰਤ ਕਰਨ ਕੀਤੇ ਬਲ ਲਾਹੀ ਤਾਗੇ ਅੰਤਨਾ ਪਾਈ ਜਾਹੀ ਇਹੋ ਅੰਤਨਾ ਜਾਣ ਕੋਈ ਬਹੁਤਾ ਕਹੀਏ ਬਹੁਤਾ ਹੋਈ ਵੱਡਾ ਸਾਹਿਬ ਉੱਚਾ ਥਾ ਉਤੇ ਉਪਰ ਉਚਾ ਨਾਉ ਇਹ ਵੀਡ ਉੱਚਾ ਹੋਵਾ ਕੋਈ ਤੇ ਸੱਚੇ ਕੋ ਜਾਣ ਸੋਈ ਜੀਵੜਾ ਪ ਜਾਣ ਆਪ ਆਪ ਨਾਨਕ ਨਦਰੀ ਗਰਮੀ ਦਾਤ ਬਹੁਤਾ ਗਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇ ਨਤਮਾਈ ਕਿਤੇ ਮੰਗ ਹਜ ਦਪਾਰ ਕਿਤੇ ਅਗਣਤ ਨਹੀਂ ਵਿਚਾਰ ਕਿਤੇ ਘਬਟ ਟਟ ਹੈ ਵਿਕਾਰ ਕਿਤੇ ਲਲ ਮੁਕਰਪਾ ਹੈ ਕਿਤੇ ਮੂਰਖ ਕਾਹੀ ਖਾਹੇ ਕਿਤੇ ਆ ਦੁਖ ਭੁਗਤ ਤਦ ਮਾਰ ਇਹ ਭੇਦ ਤੇਰੀ ਦਾਤਾਰ ਬੰਦ ਕਲਾਸੀ ਭਾਣੇ ਹੋਏ ਹੋ ਰਗਣਤ ਕੋਈ ਜੇ ਕੋ ਕਾਇ ਕਾਗਣ ਪਾਈ ਉਹ ਜਾਣੇ ਜੇਤੀਆ ਮੋਹ ਕਾਈ ਆਪੇ ਜਾਣੇ ਆਪੇ ਦੇ ਅਗਹ ਸੇ ਪੇਕੇ ਕੀ ਕੀ ਜਿਸ ਨੂੰ ਬਖਸ਼ੇ ਸੁਖ ਸੁਲਹਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਗੁਣਾ ਅਮਲ ਵਪਾਰ ਅਮਲ ਵਪਾਰੀ ਅਮਲ ਪੰਡਾਰ ਅਮਲਵਹ ਅਮਲ ਜਾਹੇ ਅਮਲ ਭਏ ਅਮਲਾ ਸਮਹੇ ਅਮਲ ਧਰਮ ਅਮਲ ਦੀ ਬਾਣ ਅਮਲ ਤੁਲ ਅਮਲ ਪ੍ਰਵਾਣ ਅਮਲ ਬਖਸੀ ਸਾਮਨ ਦੀਸਾਣ ਅਮਲ ਕਰਮ ਅਮਲ ਪ੍ਰਮਾਣ ਅਮਲੋ ਅਮਲਾ ਕਹਿਣਾ ਜਾਈ ਆਖਾ ਕਰਹਿ ਲਿਵ ਲਾਈ ਅਗਹ ਵੀਦ ਪੜ ਪ੍ਰਾਣ ਅਗਹ ਪੜਹਿ ਕਰਹਿ ਵਕਿਆਣ ਅਗਹ ਬ੍ਰਹਮ ਅਗਹ ਇੰਦ ਅਗਹ ਗੋਪੀਤਾ ਗੋਵਿੰਦ ਅਗਹ ਇਸਰ ਅਗਹ ਸਿੱਧ ਅਗਹ ਕੇਤੇ ਕੀਤੇ ਬੁੱਧ ਅਗਹ ਦਾਨਵ ਅਗਹ ਦੇਵ ਅਗਹ ਜੁਰਨਰ ਮੁੰਜਨ ਜਨ ਸੇਵ ਕੀਤੇ ਅੱਖ ਆਖਣ ਪਾਹੀ ਕੀਤੇ ਕਹ ਕਹ ਉਠ ਉਠ ਜਾਹੀ ਇਤੇ ਕੀਤੇ ਹੋਰ ਕਰ ਹੈ ਤਾਂ ਅਖਣ ਸਖ ਹੈ ਬੀਕੇ ਜੀਵੜ ਭਾਵੈ ਤੇੜ ਹੋਈ ਨਾਨਕ ਜਾਣਾ ਸੱਚਾ ਸੋਈ ਜੇ ਕੋ ਆਖਾ ਭੋਲ ਵਿਗਾੜ ਤਾਂ ਲਖੀਆ ਸਰਗਾਵਾਂ ਰਾਂਗਾਵਾਰ ਸੋਦਰ ਕੇ ਹਾਥੋ ਕਰ ਕੇ ਹਾ ਦਿੱਤ ਬਹ ਸਰਬ ਸਮਾਲੀ ਵਦ ਨਾ ਦਾਨੀ ਕਰ ਸੰਕ ਕیتے ਵਾਣਹਾਰੀ ਕੀਤੇ ਰਗ ਪ੍ਰੀਤੋ ਕਹੀਏ ਨਾ ਕੀਤੇ ਗਵਨਹਾਰੀ ਗਾਵ ਹੈ ਤੁਧ ਨਾ ਪੂਣ ਪਾਣੀ ਬੈਸੰਤਰ ਗਾਵ ਹੈ ਰਾਜਾ ਧਰਮ ਦੁਆਰੇ ਗਾਵ ਹੈ ਚਿਤ ਗੁਪਤ ਲਿਖ ਜਾਣ ਹੈ ਲਿਖ ਲਿਖ ਧਰਮ ਵਿਚਾਰੇ ਗਾ ਹੈ ਈਸ਼ਰ ਬ੍ਰਹਮਾ ਦੇਵੀ ਸੋਹਣ ਤਦਾ ਸਵਾਰੇ ਗਾਵ ਹੈ ਇੰਦ ਇੰਦ ਅਸਨ ਬੈਠੇ ਦੇਵਤਿਆਂ ਦਰਨਾਦੇ ਗਾਵਹਿ ਸਤਿ ਸਮਾਧੀ ਇੰਦਰ ਗਾਵਣ ਜਾਦ ਵਿਚਾਰੀ ਗਾਵਣ ਜਤੀ ਸਦੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਣ ਪੰਡਿਤ ਪੜਨ ਰਕੀਤਰ ਜਗ ਜਗ ਵੇਦ ਨਾਲੇ ਗਾਵਹਿ ਮੋਹਣੀਏ ਮਨ ਮੋਹਨਾ ਸੁਰਗਾ ਮਚ ਪਿਆਲੀ ਗਾਵਣ ਰਤਨ ਪਾਈ ਤੇਰੇ 833 ਰਤਨ ਨਾਲੇ ਗਾਵਹਿ ਜੁਗ ਮਹਾ ਬਲ ਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਗੰਨ ਮੰਡਲ ਵਰ ਭੰਡਾ ਕਰ ਕਰ ਰੱਖੇ ਧਾਰੀ ਸਹੀ ਤਦਨੋ ਗਾਵਹਿ ਜੋ ਤਦ ਭਾਵਨਾ ਰਤੇ ਤੇਰੀ ਭਗਤ ਰਚਾਲੀ ਹੋਰ ਕੀਤੇ ਗਾਵਨ ਸਿ ਮੈ ਚਿਤਨਾ ਅਮਨ ਨਾਨਕ ਗਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸਾਚੀ ਨਾਹੀ ਹੈ ਭੀ ਹੋਤੀ ਜਨ ਜਸੀ ਰਚਨਾ ਜਿਨਰ ਚਾਈ ਰੰਗੀ ਰੰਗੀ ਭਾਂਤੀ ਕਰ ਕਰ ਜਿੰਤੀ ਮੈਂ ਜਨੁ ਉਪਾਈ ਕਰ ਕਰ ਵੇਖਾ ਗੀਤਾ ਕੁਣਾ ਦੇਵਤਾ ਸੁਦੀ ਵਿੜਾਈ ਦੇਵਤੀ ਸੁਭਾਵਾ ਸੋਈ ਕਰਤੀ ਹੁਕਮ ਨਾ ਕਰ ਨ ਜਾਈ ਸੋ ਪਤਸਾ ਹੋ ਚਾ ਪਤ ਸਾਹਿਬ ਨਾਨਕ ਰਹਿਣ ਰਜ਼ਾਈ ਮੁੰਦਾ ਸੰਤੋਖ ਤਰੰਪ ਝੁਲੀ ਧਿਆਨ ਕੀ ਕਰਹਿ ਬਿਪੂਤ ਸੰਤਾ ਕਾਲ ਕੁਵਾਰੀ ਗਾਇਆ ਜੁਗਤ ਰੰਡਾ ਪਰਤੀਤ ਆਏ ਪੰਥੀ ਸਭ ਜਮਾਤੀ ਮਨ ਜੀਤਾ ਜਗ ਜੀਤ ਆਦੇਸ ਸਤਿ ਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਭਗਤ ਗਿਆਨ ਦਿਆ ਪੰਡਰਨ ਘਟ ਘਟ ਵੱਜੇ ਨਾਦ ਆਪਨਾਤ ਨਾਤੀ ਸਭ ਜਗ ਕੀ ਰਿਤ ਸਦਾ ਅਵਰਾਸਾਦ ਸੰਯੋਗ ਜੋਗ ਜੋਗ ਤੋਕਾਰ ਚਲਾਵਹਿ ਦੇਖਿ ਆਵਹਿ ਭਾਗ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇਕੋ ਵਿਸ ਇਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਨ ਇਕ ਸੰਸਾਰੀ ਇਕ ਪੰਡਾਰੀ ਇਕ ਲਾਏ ਦੀਬਾਣ ਜਿਉ ਤਿਸ ਭਾਵਾ ਤਿ ਵਚ ਚਲਾਵਹਿ ਜਿਵੇਂ ਹੋਵੇ ਫਰਮਾਣਾ ਉਹ ਵੇਖਿਆ ਉਹਨਾਂ ਨਦਰ ਨਾ ਆਵੇ ਬਹੁਤਾ ਇਹੋ ਵਡਾਣਾ ਆਦੇਸ ਤੁਸੀਂ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਆਸਣ ਲੋਏ ਲੋਏ ਪੰਡਾਰ ਜੋਗਤ ਪਾਇਆ ਸੋ ਏਕ ਵਾਰ ਕਰ ਕਰ ਵੇਖਿਆ ਦਰਜਨ ਹਾਰ ਨਾਣ ਸత్య ਕੀ ਸਾਚੀ ਕਾਰ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇਕੋ ਵੇਸ ਇਕ ਦੂਜੀ ਭੋ ਲਖ ਹੋਹਿ ਲਖ ਹੋਵਹ ਲਖ ਵੀਸ ਲਖ ਲਖ ਜਿਹੜਾ ਆਖਿ ਹੈ ਏਕ ਨਾਮ ਜਗਦੀਸ਼ ਏਕ ਰਾਹੀ ਪਤ ਪਵੜੀਆਂ ਗੜਿਆ ਹੋਏ 21 ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਏ ਰੀਸ ਨਾਨਕ ਨਦਰੀ ਪਾਈਐ ਕੂੜੀ ਕੂੜਾ ਠੀਸ ਆਖਣ ਜੋਰ ਚ ਪੈ ਨਹ ਜੋਰ ਜੋਰ ਨਾ ਮੰਗਨ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਹ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਜ਼ੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਜੋਟਾ ਸੰਸਾਰ ਜਿਸ ਦਾ ਜੋਰ ਕਰ ਵੇਖੈ ਸੋਈ ਨਾਨਕ ਉਤਮ ਨੀਚ ਨ ਕੋਈ ਰਤੇ ਰਤੇ ਦਿੱਤੀ ਵਾਰ ਭਉਣ ਪਾਣੀ ਅਗਨੀ ਪਾਤਲ ਤਿਸ ਵਿੱਚ ਧਰਤੀ ਤਾਪ ਰ ਕੀ ਤਰੰਥਾਲ ਸੇਸ ਵਿੱਚ ਜੀ ਜੁਗਤ ਕੇ ਰੰਗ ਤਿਰ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥਾ ਸੋਹਣ ਪੰਜ ਪਰਮਾਨ ਨਦਰਿ ਗਰਮ ਭਵਨੀ ਸਾਨ ਕੱਟ ਪਕਾਈ ਉੱਤੇ ਪਾਈ ਨਾਨਕ ਗੈ ਗੈ ਪ੍ਰਜਾਈ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਗੋ ਗਰਮ ਕੀਤੇ ਪਵਨ ਪਣੀ ਵਹ ਸੰਤਰ ਕੀਤੇ ਕਾਨ ਮਹੇਸ਼ ਕੀਤੇ ਬ੍ਰਹਮ ਘੜਤ ਕੜਿਯਾ ਰੂਪ ਰਾਂਗ ਕੇ ਵੀਸ ਕੀਤੇ ਅਗਰਮ ਭੂਮੀ ਮੇਰ ਕੀਤੇ ਕیتے ਤੂ ਬਦੇਸ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੀਤੇ ਸਿਧ ਬੁੱਧ ਨਾਨਕ ਕੀਤੇ ਕੀਤੇ ਦੇਵੀ ਵੀਸ ਕੀਤੇ ਦੇਵਦਾਨ ਮਨ ਕੀਤੇ ਕੀਤੇ ਰਤਨ ਸਮੰਦ ਕੀਤੀ ਅਖਾਣੀ ਕੀਤੇ ਪਾਣੀ ਕੀਤੇ ਪਾਤ ਨਰੰਦ ਕੀਤੀ ਅਰਤੀ ਸੇਵ ਕੀਤੇ ਨਾਨਕ ਅੰਤ ਨਾ ਅੰਤ ਗਿਆਨ ਗੰਡ ਮੈਂ ਗਿਆਨ ਪਰਚੰਡ ਤਿਥੇ ਨਾਦ ਬਨੋਦ ਕੋਡ ਅਨੰਦ ਚਰਮਖੰਡ ਕੀ ਬਾਣੀ ਰੂਪ ਤਿਥਾ ਘੜਤ ਘੜਿਆ ਬਹੁਤ ਅਨੂਪ ਤਾ ਗਿਆ ਗੱਲਾਂ ਕਥੀਆਂ ਨਾ ਜਾਹੇ ਜੇ ਕੋ ਕਹਾ ਵਿਚਾ ਪਛਤਾਈ ਤਿਥਾ ਘੜਿਆ ਸੁਰਤ ਮਤਮਨ ਬੁੱਧ ਤਿਥਾ ਘੜਿਆ ਸੁਰਾਂ ਜਿਦਾ ਕੀ ਸੁਦ ਕਰਮ ਕਾਂਡ ਕੀ ਬਾਣੀ ਜੋਰ ਤਿੱਥਾ ਹੋਰ ਨਾ ਕੋਈ ਹੋਰ ਤਿੱਥਾ ਜੁਗ ਮਹਾਬਲ ਸੂਰ ਤਿਨ ਮੈਂ ਰਾਮ ਰਹਿਆ ਭਰਪੂਰ ਤਿੱਥਾ ਸੀਤੋ ਸੀਤਾ ਮਹਮਾ ਮਾਹੇ ਤਾਂਗੇ ਰੂਪ ਨ ਕਥਨੇ ਜਾਹੇ ਨਾ ਹੋ ਮਰਣ ਠਾਗੇ ਜਾਹੇ ਜਿਨ ਕੈ ਰਾਮ ਬਸੇ ਮਨ ਮਾਹੇ ਤਿੱਥਾ ਭਗਤ ਵਚਾ ਕੇ ਲੋ ਕਰਹ ਅਨੰਤ ਚਾ ਮਨਸੂਏ ਸੱਚਖੰਡ ਵਿੱਚ ਨਿਰੰਕਾਰ ਕਰ ਕਰ ਵੇਖਾ ਨਦਰ ਨਿਹਾਲ ਤਤਖੰਡ ਮੰਡਲ ਵਰ ਭੰਡ ਜੇ ਕੋ ਕਥਿਤ ਅੰਤ ਨਾ ਅੰਤ ਤਤ ਲੂ ਲੂ ਆਕਾਰ ਜਿਵੇਂ ਜਿਵੇਂ ਹੁਕਮ ਤਿਵੇਂ ਤਿਵੇਂ ਕਾਰ ਵੇਖਾ ਵਿਖੇ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾਂ ਧੀਰਜ ਸੁਨਿਆਰ ਹਰਨ ਮਤਵੇਦ ਹਥਿਆਰ ਭਾਉ ਖਲਾ ਅਗਣ ਤਪਤਾਉ ਭਾਂਡਾ ਭਾਉ ਅੰਮ੍ਰਿਤ ਤਿਤਟਾਲ ਘੜੀਏ ਸ਼ਬਦ ਸੱਚੀ ਤੱਤਸਾਲ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰਿ ਨਦਰਿ ਨਿਹਾਲ ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇਵਤ ਰਾਤ ਦੋਏ ਦਾਈ ਦਇਆ ਕਿਲਾ ਸਗਲ ਜਗਤ ਚੰਗੀਆਂ ਬੁਰੀਆਂ ਉਹ ਆਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੀੜੇ ਤੇ ਦੂਰ ਜਿਹੜੀ ਨਾਮ ਤੇ ਆਇਆ ਗਏ ਮਸਾ ਤਤਕਾਰ ਨਾਨਕ ਤੇ ਮੁਗ ਉਜਲੀ ਕੀਤੀ ਛੁੱਟੀ ਨਾਲੋ ਜਿਹੜੇ ਨਾਮ ਤੇ ਆਇਆ ਗਏ ਮਜ਼ਾ ਗਤਕਾਲ ਨਾਨਕ ਤੇ ਮਗਉ ਉਜਲੇ ਕੀਤੀ ਛੁੱਟੀ ਨਾਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ